Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸ਼ੇਅਰ ਕਰਨ ਜਾ ਰਹੀ ਹਾਂ ਭਰਵਾਂ ਭਿੰਡੀ ਦੀ ਰੈਸਿਪੀ, ਜੋ ਕਿ ਬਹੁਤ ਹੀ ਟੇਸਟੀ ਤੇ ਬਹੁਤ ਹੀ ਆਸਾਨੀ ਨਾਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ 500 ਗ੍ਰਾਮ ਭਿੰਡੀਆਂ ਦਾ ਲੈ ਲਿੱਤਾ ਹੈ ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਸੁਕਾ ਲਿਆ ਹੈ। ਚੰਗੀ ਤਰ੍ਹਾਂ ਮੈਂ ਕੱਪੜੇ ਨਾਲ ਵੀ ਉਹਨਾਂ ਨੂੰ ਪੋਂਛ ਲਿਆ ਹੈ ਤੇ ਹੁਣ ਮੈਂ ਭਿੰਡੀਆਂ ਨੂੰ ਦੋਨੋਂ ਸਾਈਡਾਂ ਤੋਂ ਕੱਟਦੀ ਜਾ ਰਹੀ ਹਾਂ ਤੇ ਵਿੱਚੋਂ ਵੀ ਚੀਰ ਲਗਾਉਂਦੀ ਜਾ ਰਹੀ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਮੈਂ ਇਹ ਵੀ ਚੈੱਕ ਕਰਦੀ ਜਾ ਰਹੀ ਹਾਂ ਕਿ ਕਿਤੇ ਭਿੰਡੀ ਵਿੱਚ ਕੋਈ ਕੀੜਾ ਤਾਂ ਨਹੀਂ ਹੈ। ਇਹਨਾਂ ਨੂੰ ਮੈਂ ਕੱਟ ਕੇ ਹੁਣ ਸਾਰੀਆਂ ਭਿੰਡੀਆਂ ਇੱਥੇ ਤਿਆਰ ਕਰ ਰਹੀਆਂ ਹਨ। ਹੁਣ ਆਪਾਂ ਭਿੰਡੀਆਂ ਵਿੱਚ ਭਰਨ ਲਈ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਇੱਕ ਬਾਉਲ ਵਿੱਚ 1 ਚਮਚ ਨਮਕ ਦਾ ਲੈ ਲਿੱਤਾ ਹੈ। ਇਹ ਸੇਂਦਾ ਨਮਕ ਹੈ, ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਲੈ ਲੈਣਾ ਹੈ। ਅੱਧਾ ਚਮਚ ਲਾਲ ਮਿਰਚਾਂ ਦਾ ਤੇ ਅੱਧਾ ਚਮਚ ਹੀ ਇੱਥੇ ਮੈਂ ਦੇਗੀ ਮਿਰਚ ਲਿੱਤੀ ਹੈ। 2 ਚਮਚ ਇੱਥੇ ਮੈਂ ਧਨੀਆ ਪਾਊਡਰ ਦੇ ਵੀ ਐਡ ਕਰ ਲਏ ਹਨ ਤੇ ਇਸ ਤੋਂ ਬਾਅਦ ਮੈਂ ਹੁਣ ਅੱਧਾ ਚਮਚ ਹਲਦੀ ਪਾਊਡਰ ਦਾ ਵੀ ਇੱਥੇ ਐਡ ਕਰ ਦਿੱਤਾ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਦ ਤੱਕ ਆਪਣੇ ਮਸਾਲੇ ਮਿਕਸ ਹੋ ਰਹੇ ਹਨ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਸਾਰਾ ਮਸਾਲਾ ਸਾਡਾ ਮਿਕਸ ਹੋ ਚੁੱਕਾ ਹੈ ਤੇ ਇੱਥੇ ਮੈਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਠੰਡਾ ਕਰ ਲਿਆ ਹੈ ਤੇ ਉਸ ਨੂੰ ਮਿਕਸ ਕਰ ਰਹੀ ਹਾਂ। ਲਗਭਗ 1.5 ਚਮਚ ਦੇ ਕਰੀਬ ਮੈਂ ਇੱਥੇ ਸਰ੍ਹੋਂ ਦੇ ਤੇਲ ਨੂੰ ਐਡ ਕਰ ਦਿੱਤਾ ਹੈ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਸ ਦੇ ਨਾਲ ਸਾਡੇ ਮਸਾਲੇ ਵਿੱਚ ਬਾਈਂਡਿੰਗ ਆ ਜਾਂਦੀ ਹੈ ਤੇ ਭਿੰਡੀ ਵਿੱਚੋਂ ਮਸਾਲਾ ਬਾਹਰ ਨਹੀਂ ਨਿਕਲਦਾ। ਹੁਣ ਮਸਾਲਾ ਸਾਡਾ ਬਿਲਕੁਲ ਤਿਆਰ ਹੋ ਚੁੱਕਾ ਹੈ। 1.5 ਚਮਚ ਸਰ੍ਹੋਂ ਦਾ ਤੇਲ ਇਸਤੇਮਾਲ ਕਰਨ ਤੋਂ ਬਾਅਦ ਬਾਕੀ ਬਚੇ ਹੋਏ ਤੇਲ ਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ ਤੇ ਹੁਣ ਆਪਾਂ ਇਸ ਮਸਾਲੇ ਨੂੰ ਭਿੰਡੀਆਂ ਵਿੱਚ ਭਰਨਾ ਸ਼ੁਰੂ ਕਰ ਦਿੰਦੇ ਹਾਂ। ਇੱਕ ਇੱਕ ਭਿੰਡੀ ਕਰਕੇ ਮੈਂ ਸਾਰੇ ਮਸਾਲੇ ਨੂੰ ਵਿੱਚ ਭਰਦੀ ਜਾ ਰਹੀ ਹਾਂ। ਮੈਂ ਮੀਡੀਅਮ ਕੁਆਂਟੀਟੀ ਵਿੱਚ ਮਸਾਲੇ ਨੂੰ ਭਿੰਡੀਆਂ ਵਿੱਚ ਭਰ ਰਹੀ ਹਾਂ। ਜੇ ਤੁਹਾਨੂੰ ਜ਼ਿਆਦਾ ਮਸਾਲਾ ਪਸੰਦ ਹੈ ਤਾਂ ਤੁਸੀਂ ਉਸ ਹਿਸਾਬ ਨਾਲ ਮਸਾਲੇ ਨੂੰ ਬਣਾ ਲੈਣਾ ਹੈ ਤੇ ਭਰਦੇ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਮੈਂ ਭਿੰਡੀਆਂ ਵਿੱਚ ਮਸਾਲੇ ਨੂੰ ਭਰ ਰਹੀ ਹਾਂ। ਭਰਵਾਂ ਭਿੰਡੀ ਦੀ ਰੈਸਪੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਮਸਾਲੇਦਾਰ ਸਬਜ਼ੀ ਬਹੁਤ ਹੀ ਸਭ ਨੂੰ ਟੇਸਟੀ ਲੱਗਦੀ ਹੈ। ਸਾਰੇ ਭਿੰਡੀਆਂ ਵਿੱਚ ਆਪਾਂ ਮਸਾਲੇ ਨੂੰ ਭਰ ਲਿਆ ਹੈ ਤੇ ਹੁਣ ਆਪਾਂ ਫਰਾਈ ਕਰਨ ਦੀ ਤਿਆਰੀ ਕਰਦੇ ਹਾਂ। ਕੜਾਈ ਵਿੱਚ ਮੈਂ ਹੁਣ ਸਰ੍ਹੋਂ ਦੇ ਤੇਲ ਨੂੰ ਐਡ ਕਰ ਰਹੀ ਹਾਂ। ਇਹ ਭਿੰਡੀ ਮੈਂ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੀ। ਤੁਸੀਂ ਆਪਣੀ ਮਨਪਸੰਦ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਭਿੰਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਸਾਰੀਆਂ ਭਰੀਆਂ ਹੋਈਆਂ ਭਿੰਡੀਆਂ ਨੂੰ ਮੈਂ ਇਸ ਦੇ ਵਿੱਚ ਟਰਾਂਸਫਰ ਕਰ ਲਿਆ ਹੈ ਤੇ ਆਪਾਂ ਇੱਕ ਵਾਰੀ ਤੇਲ ਵਿੱਚ ਇਸ ਨੂੰ ਫੇਰ ਦਿਲਵਾ ਲੈਂਦੇ ਹਾਂ ਤਾਂ ਕਿ ਸਾਰੇ ਭਿੰਡੀਆਂ ਚੰਗੀ ਤਰ੍ਹਾਂ ਤੇਲ ਲੱਗ ਜਾਵੇ ਤੇ ਇਸ ਨੂੰ ਆਪਾਂ ਹਲਕੇ ਹੱਥਾਂ ਨਾਲ ਹੀ ਹਿਲਾਉਣਾ ਹੈ। ਆਪਾਂ ਹੁਣ ਸਾਰੀਆਂ ਭਿੰਡੀਆਂ ਨੂੰ ਇੱਕ ਵਾਰੀ ਤੇਲ ਵਿੱਚ ਚੰਗੀ ਤਰ੍ਹਾਂ ਚਲਾ ਲਿਆ ਹੈ ਤੇ ਸਾਰੀਆਂ ਭਿੰਡੀਆਂ ਉੱਪਰ ਤੇਲ ਚੰਗੀ ਤਰ੍ਹਾਂ ਲੱਗ ਚੁੱਕਾ ਹੈ ਤੇ ਇਸ ਨੂੰ ਆਪਾਂ ਹੁਣ ਢੱਕ ਕੇ 4 ਤੋਂ 5 ਮਿੰਟ ਲਈ ਲੋ ਫਲੇਮ ਦੇ ਉੱਪਰ ਪਕਾ ਲੈਣਾ ਹੈ। 4 ਤੋਂ 5 ਮਿੰਟ ਹੁਣ ਹੋ ਚੁੱਕੇ ਹਨ। ਆਪਾਂ ਭਿੰਡੀਆਂ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਭਿੰਡੀਆਂ ਸਾਡੀਆਂ ਇੱਥੇ ਸੌਫਟ ਹੋ ਚੁੱਕੀਆਂ ਹਨ ਤੇ ਆਪਾਂ ਇਹਨਾਂ ਨੂੰ ਇੱਕ ਵਾਰੀ ਫਿਰ ਤੋਂ ਚਲਾ ਲੈਂਦੇ ਹਾਂ।
Bharwa bhindi di sabji ਸਭ ਨੂੰ ਪਸੰਦ ਆਉਂਦੀ ਹੈ। ਤੁਸੀਂ ਇਸ ਨੂੰ ਬੱਚਿਆਂ ਦੇ ਟਿਫਨ ਵਿੱਚ ਵੀ ਦੇ ਸਕਦੇ ਹੋ, ਈਵਨ ਤੁਸੀਂ ਇਸ ਨੂੰ ਸਫ਼ਰ ਤੇ ਬਣਾ ਕੇ ਵੀ ਲੈ ਜਾ ਸਕਦੇ ਹੋ। ਹੁਣ ਅਸੀਂ ਚੰਗੀ ਤਰ੍ਹਾਂ ਭਿੰਡੀ ਨੂੰ ਹਿਲਾ ਲਿੱਤਾ ਹੈ ਤੇ ਦੁਬਾਰਾ ਤੋਂ ਢੱਕ ਕੇ ਇਸ ਨੂੰ ਆਪਾਂ ਫਿਰ 5 ਮਿੰਟ ਲਈ ਪਕਾ ਲਵਾਂਗੇ। 5 ਮਿੰਟ ਹੋ ਚੁੱਕੇ ਹਨ, ਆਪਾਂ ਭਿੰਡੀਆਂ ਨੂੰ ਫਿਰ ਤੋਂ ਚੈੱਕ ਕਰ ਲੈਂਦੇ ਹਾਂ। ਭਿੰਡੀਆਂ ਹੁਣ ਸਾਡੀਆਂ ਲਗਭਗ ਬਣ ਕੇ ਤਿਆਰ ਹੀ ਹੋ ਚੁੱਕੀਆਂ ਹਨ। ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਇਸ ਨੂੰ ਇੱਕ ਵਾਰੀ ਫਿਰ ਤੋਂ ਹਿਲਾ ਲੈਂਦੇ ਹਾਂ। Bharwa bhindi di sabji ਹੁਣ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਨੂੰ ਰੋਟੀ, ਪੂਰੀ, ਪਰਾਠੇ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ ਤੇ ਇਸ ਭਿੰਡੀ ਨੂੰ ਹੁਣ ਆਪਾਂ ਢੱਕ ਕੇ ਰੈਸਟ ਦੇ ਉੱਪਰ ਰੱਖ ਦਿੰਦੇ ਹਾਂ ਤੇ ਥੋੜ੍ਹੀ ਦੇਰ ਬਾਅਦ ਆਪਾਂ ਸਰਵ ਕਰਾਂਗੇ। ਭਿੰਡੀ ਨੂੰ ਹੁਣ ਮੈਂ ਥੋੜ੍ਹੀ ਦੇਰ ਲਈ ਢੱਕ ਦਿੱਤਾ ਹੈ। ਥੋੜ੍ਹੀ ਦੇਰ ਮਗਰੋਂ ਹੁਣ ਮੈਂ ਭਿੰਡੀ ਨੂੰ ਸਰਵ ਕਰਨ ਜਾ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਭਿੰਡੀ ਦੀ ਸਬਜ਼ੀ ਬਣ ਕੇ ਇੱਥੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਭਰਵਾਂ ਭਿੰਡੀ ਦੀ ਸਬਜ਼ੀ ਜ਼ਰੂਰ ਬਣਾ ਕੇ ਵੇਖੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਤੇ ਕਿਸ ਕਿਸ ਦੀ ਫੇਵਰੇਟ ਭਰਵਾਂ ਭਿੰਡੀ ਦੀ ਸਬਜ਼ੀ ਹੈ। ਮੈਨੂੰ ਤਾਂ ਇਹ ਬਹੁਤ ਹੀ ਪਸੰਦ ਹੈ। ਭਰਵਾਂ ਭਿੰਡੀ ਦੀ ਪਲੇਟ ਹੁਣ ਲੱਗ ਚੁੱਕੀ ਹੈ। ਇਸ ਨੂੰ ਮੈਂ ਹੁਣ ਰੋਟੀ ਤੇ ਬੂੰਦੀ ਦੇ ਰਾਇਤੇ ਨਾਲ ਸਰਵ ਕਰਨ ਜਾ ਰਹੀ ਹਾਂ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਨੂੰ ਵੀ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਤੇ ਇੱਕ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।